ਮੈਂ ਜਦ ਦੁਨੀਆ ਤੋਂ ਜਾਵਾਂ, ਮੁੜ ਫੇਰ ਦੁਬਾਰਾ ਆਵਾਂ। ਮੈਂ ਜੋ ਵੀ ਜੂਨ ਹੰਢਾਵਾਂ, ਮੇਰਾ ਦੇਸ ਹੋਵੇ punjab. ਮੇਰਾ ਦੇਸ ਹੋਵੇ punjab. ਕਈ ਸੂਰਮਿਆਂ ਸਰਦਾਰਾਂ ਦੀ, ਕਈ ਸੂਫੀ ਸੰਤ ਫਕੀਰਾਂ ਦੀ, ਇਹ ਧਰਤੀ ਆਸ਼ਿਕ ਲੋਕਾਂ ਦੀ, ਕਈ ਰਾਂਝੇ ਤੇ ਕਈ ਹੀਰਾਂ ਦੀ। ਮੈਂ ਜਦ ਦੁਨੀਆ ਤੋਂ ਜਾਵਾਂ, ਮੁੜ ਫੇਰ ਦੁਬਾਰਾ ਆਵਾਂ, ਮੈਂ ਜੋ ਵੀ ਜੂਨ ਹੰਢਾਵਾਂ। ਮੇਰਾ ਦੇਸ ਹੋਵੇ punjab, ਮੇਰਾ ਦੇਸ ਹੋਵੇ punjab, ਮੇਰਾ ਦੇਸ ਹੋਵੇ punjab. ਬੀਤੀਆਂ ਗੱਲਾਂ ਸਮੇਂ ਪੁਰਾਣੇ, ਜੋ ਛੋਲੇ ਬਲ ਦਾਣੇ ਖਾਣੇ, ਬਾਪੂ ਨੇ ਮੁੱਠੀ ਭਰ ਚੱਬ ਲੈਣੇ। ਇੱਕੋ ਜਿਹੀਆਂ ਖੁਰਾਕਾਂ ਖਾ ਕੇ, ਬੰਜਰ ਜ਼ਮੀਨਾਂ ਤੇ ਹੜ੍ਹ ਵਾਹ ਕੇ, ਮਿੱਟੀ ਵਿੱਚੋਂ ਹੀਰੇ ਲੱਭ ਲੈਣੇ। ਸਭ ਬਦਲ ਗਿਆ ਓ ਰਾਵਾ, ਭਾਵੇਂ ਅੱਜ ਹੋਰ ਹਵਾਵਾਂ, ਸਭ ਬਦਲ ਗਿਆ ਉਹ ਰਾਵਾਂ, ਭਾਵੇਂ ਅੱਜ ਹੋਰ ਹਵਾਵਾਂ, ਪਰ ਫਿਰ ਵੀ ਮੈਂ ਇਹ ਚਾਹਾਂ ਮੇਰਾ ਦੇਸ ਹੋਵੇ ਪੰਜਾਬ, ਮੇਰਾ ਦੇਸ ਹੋਵੇ ਪੰਜਾਬ, ਮੇਰਾ ਦੇਸ ਹੋਵੇ ਪੰਜਾਬ।
ਕਿਆ ਬਾਤ ਹੈ ਜੀ, ਕਿਆ ਬਾਤ ਹੈ। ਮੇਰਾ ਦੇਸ ਹੋਵੇ ਪੰਜਾਬ। ਸੋ ਕੁਲਵਿੰਦਰ ਸਰ, ਤੁਹਾਡਾ ਗੀਤ Manpreet ਦੇ ਮੂੰਹੋਂ ਸੁਣ ਕੇ ਤੁਹਾਨੂੰ ਕਿਦਾਂ ਦਾ ਲੱਗ ਰਿਹਾ?
ਸੱਚੀ ਦਿਲ ਤੋਂ ਦੱਸਾਂ ਤਾਂ ਬਹੁਤ ਸੋਹਣਾ ਗਾਇਆ, ਕਿਉਂਕਿ ਗਾਣੇ ਕੁਛ ਗਾਣੇ ਇਦਾਂ ਦੇ ਹੁੰਦੇ ਨੇ ਜੋ ਲੋਕ ਗੀਤ ਬਣ ਜਾਂਦੇ ਨੇ। ਮੈਂ ਬੜਾ ਭਾਗਾਂ ਵਾਲਾ ਕਿ ਇਹ ਗਾਣਾ ਮੇਰੇ ਹਿੱਸੇ ਆਇਆ, ਫਤਿਹ ਸ਼ੇਰਗਿੱਲ ਨੇ ਲਿਖਿਆ। ਕੋਈ ਵੀ ਪ੍ਰੋਗਰਾਮ ਹੁੰਦਾ ਮੇਰਾ, ਸ਼ੁਰੂਆਤ ਬਾਈ ਜੀ ਮੇਰੀ ਇਸ ਗਾਣੇ ਤੋਂ ਹੁੰਦੀ ਹੈ ਹਮੇਸ਼ਾ।
ਕੁਲਵਿੰਦਰ ਬਿੱਲੇ ਵੀਰੇ ਲਈ ਜ਼ੋਰਦਾਰ ਤਾੜੀ ਜੀ। ਔਰ Manpreet ਜੀ, ਗਲਤੀ ਹੋਈ ਹੈ, ਤੁਹਾਨੂੰ ਪਤਾ ਲੱਗ ਗਿਆ ਹੋਣਾ।
ਬਿਲਕੁਲ ਸਰ।
ਸੁਰ ਇੱਕ ਐਸੀ ਚੀਜ਼ ਹੈ, ਜਦੋਂ ਤੁਸੀਂ ਸੁਰ ਦੇ ਵਿੱਚ ਇੱਕ ਖੋ ਜਾਂਦੇ ਹੋ ਨਾ ਚੀਜ਼ਾਂ 'ਚ, ਤਾਂ ਬਹੁਤ ਸਾਰੀਆਂ ਚੀਜ਼ਾਂ ਨੂੰ ਇੱਧਰ ਉੱਧਰ ਭੁੱਲ ਵੀ ਸਕਦੇ ਹੋ, ਕੋਈ ਬੜੀ ਗੱਲ ਨਹੀਂ। Love you, God bless you.
Thank you so much sir, thank you so much.
Mannat ma'am, ਤੁਹਾਡੀ ਟੀਮ ਦੀ ਅੱਜ ਦੀ ਪਹਿਲੀ ਪਰਫਾਰਮੈਂਸ ਸੀ।
ਸਟਾਰਟਿੰਗ ਦੇ ਵਿੱਚ ਨਾ ਜਦੋਂ ਇਹਨਾਂ ਨੇ ਸ਼ੁਰੂ ਕੀਤਾ ਤੇ ਮੈਨੂੰ ਇਹ ਸੀ ਕਿੰਨਾ ਸੋਹਣਾ, ਮਤਲਬ ਕਿੰਨਾ ਸਕੂਨ ਮਿਲ ਰਿਹਾ ਸੀ, ਤੇ ਅੱਗੇ ਜਾ ਕੇ ਥੋੜ੍ਹਾ ਜਿਹਾ ਤੁਸੀਂ ਜਾਂ ਤੇ ਕੁਛ ਪਜ਼ਲ ਹੋਏ ਹੋ, ਹੈ ਨਾ?
ਜੀ।
ਤੇ ਉਹ ਪਜ਼ਲ ਹੋਣ ਦੇ ਕਾਰਨ ਤੁਸੀਂ ਫਿਰ ਸੰਭਾਲ ਲਿਆ। ਫਿਰ ਅੱਗੇ ਜਾ ਕੇ ਥੋੜ੍ਹਾ ਤੁਸੀਂ ਸ਼ਾਇਦ ਉਸ ਕਰਕੇ ਥੋੜ੍ਹਾ ਕਨਫਿਊਜ਼ਨ 'ਚ ਆ ਕੇ ਥੋੜ੍ਹਾ ਜਿਹਾ ਤੁਸੀਂ ਭੱਜੇ, ਕਿਉਂਕਿ ਕਈ ਵਾਰੀ ਨਾ ਇੱਦਾਂ ਦੀ ਸਿਚੁਏਸ਼ਨ ਦੇ ਵਿੱਚ ਇਨਸਾਨ ਆ ਕੇ ਸਾਰਾ ਗਾਣਾ ਖਰਾਬ ਕਰ ਦਿੰਦਾ ਹੈ, ਬਟ ਤੁਸੀਂ ਸੰਭਾਲ ਲਿਆ।
Thank you so much.
Manpreet, ਤੁਸੀਂ ਬਹੁਤ ਸੁਰੀਲੇ ਹੋ, ਇਸ 'ਚ ਕੋਈ ਸ਼ੱਕ ਨਹੀਂ ਹੈ। ਤੁਹਾਡੀ ਆਵਾਜ਼ ਪਰਮਾਤਮਾ ਨੇ ਜੋ ਤੁਹਾਨੂੰ ਬਖਸ਼ੀ ਹੈ, ਉਹ ਬਹੁਤ ਕਮਾਲ ਦੀ।
Thank you sir.
ਲੇਕਿਨ ਤੁਹਾਡੀ ਇੱਕ ਪ੍ਰੋਬਲਮ ਹੈ, ਉਹ ਅੱਜ ਨਹੀਂ ਹੋਈ, ਉਹ ਪਹਿਲਾਂ ਵੀ ਸੀ। ਤੁਹਾਡੀ ਲੈਅ ਦੀ ਪ੍ਰੋਬਲਮ ਹੈ। ਬੇਸੁਰੇ ਚਾਹੇ ਥੋੜ੍ਹੇ ਜਿਹੇ ਹੋ ਜਾਓ, ਕੋਈ ਗੱਲ ਨਹੀਂ, ਲੈਅ ਤੋਂ ਬਾਹਰ ਬਹੁਤ ਬੁਰਾ ਲੱਗਦਾ। ਸਮਝੇ ਮੇਰੀ ਗੱਲ? ਇਹਦੇ ਤੇ ਖਾਸ ਖਿਆਲ ਰੱਖਣਾ ਆਪਾਂ।
ਬਿਲਕੁਲ ਸਰ।
ਔਰ ਇਹ ਉਹ ਗੱਲ ਤੁਹਾਨੂੰ ਭਾਜੀ ਨੇ ਦੱਸੀ ਹੈ ਜਿਹਦੇ ਤੇ ਤੁਸੀਂ ਬਹੁਤ ਵਰਕ ਕਰਨਾ ਹੈ।
ਬਿਲਕੁਲ ਸਰ।
ਗਾਉਂਦੇ ਬਹੁਤ ਸੋਹਣਾ ਹੋ, ਪਰ ਲੈਅ ਦੇ ਵਿੱਚ ਵੀ ਰਹਿਣਾ ਬਹੁਤ ਜ਼ਰੂਰੀ ਹੈ।
ਬਿਲਕੁਲ।
ਇਹ ਸਾਰੇ ਲਾਇਓ ਨਾ ਜਿਹੜੀ ਚੀਜ਼ ਮੈਂ ਬੋਲਣਾ ਵੀ ਸਾਡੇ ਬਜ਼ੁਰਗ ਜੱਜ ਨੇ।
ਹਾਂਜੀ, ਮੈਂ ਬਸ ਲਾਠੀ ਮੇਰੀ ਰਹਿ ਗਈ ਘਰੇ, ਬਾਕੀ ਬਜ਼ੁਰਗ।
Love you Manpreet, God bless you brother.
Kulwinder Billa ਭਾਜੀ, ਜੇ ਦੋ ਲਾਈਨਾਂ ਇਸ ਗਾਣੇ ਦੀਆਂ ਤੁਹਾਡੇ ਮੂੰਹੋਂ ਹੋ ਜਾਣ ਜੀ।
ਹਾਂ, ਇਹ ਇਹ ਤਾਂ ਮੈਂ ਵੀ ਕਹਿਣਾ ਚਾਹੁੰਦਾ ਸੀ।
ਮੈਂ ਜਦ ਦੁਨੀਆ ਤੋਂ ਜਾਵਾਂ, ਮੁੜ ਫੇਰ ਦੁਬਾਰਾ ਆਵਾਂ, ਮੈਂ ਜੋ ਵੀ ਜੂਨ ਹੰਢਾਵਾਂ। ਹੋ ਮੇਰਾ ਦੇਸ ਹੋਵੇ ਪੰਜਾਬ, ਹੋ ਮੇਰਾ ਦੇਸ ਹੋਵੇ ਪੰਜਾਬ। ਪੀਣਾ ਜਦੋਂ ਪਿਹਾ ਕੇ ਲਿਆਉਣਾ, ਸਾਈਕਲ ਦੇ ਕੈਰੀਅਲ ਨਾ ਹੋਣਾ, ਬੋਰੀ ਡੰਡਿਆਂ ਵਿੱਚ ਫਸਾ ਲੈਣੀ। ਜਦ ਬੋਰੀ ਦਾ ਮੂੰਹ ਖੁੱਲ ਜਾਣਾ, ਡੁੱਲਿਆ ਆਟਾ ਚੁੱਕ ਕੇ ਪਾਣਾ, ਮਾਂ ਲੜਦੀ ਤਾਂ ਝੱਟ ਮਨਾ ਲੈਣੀ। ਇੱਥੇ ਗਾਲਾਂ ਵਿੱਚ ਦੁਆਵਾਂ, ਨਾ ਰੁੱਸਣ ਪੁੱਤਾਂ ਨਾਲ ਮਾਵਾਂ, ਇਸੇ ਲਈ ਮੈਂ ਚਾਵਾਂ। ਹੋ ਮੇਰਾ ਦੇਸ ਹੋਵੇ ਪੰਜਾਬ, ਹੋ ਮੇਰਾ ਦੇਸ ਹੋਵੇ ਪੰਜਾਬ ਹੈ। ਓ।
Thank you so much sir, thank you so much, thank you so much Manpreet.
Thank you, thank you, thank you.